ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਖੜੇ ਆ ਜੀ ਚੌਂਕ ਦੇ ਵਿੱਚ, ਜਿਹੜਾ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਜੇ ਲੰਘਦੇ ਸੀ ਲੋਕ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਬਾਈ ਹੁਣੀ ਮਿੱਟੀ ਪਾਈ, ਬਾਈ ਉਹਨਾਂ ਨੂੰ ਪੁੱਛਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਏਰੀਆ ਆਪਣਾ?
ਬਲਾਚੌਰ ਹੈ ਜੀ।
ਕਿਹੜਾ ਨੰਬਰ ਵਾਰਡ?
ਨੰਬਰ ਵਾਰਡ 9 ਜੀ।
9 ਆ। ਕੀ ਨਾਮ ਤੁਹਾਡਾ?
ਸੋਢੀ ਜੀ।
ਸੋਢੀ।
ਹਾਂਜੀ।
ਇਹ ਆਪਣੇ ਵੱਲੋਂ ਮਿੱਟੀ ਸੁੱਟਣ ਲੱਗੇ?
ਇਹ ਆਪਣੇ ਵੱਲੋਂ ਜੀ, ਆਪਣੇ ਵੱਲੋਂ ਸੇਵਾ ਕਰਦੇ ਆ ਜੀ ਇਹ।
ਅੱਛਾ, ਸੇਵਾ ਕੀਤੀ ਹੈ।
ਆਪਣੇ ਵੱਲੋਂ ਸੇਵਾ ਕੀਤੀ ਆ ਇਹ।
ਇਹ ਮੇਰੇ ਹਿਸਾਬ ਨਾਲ ਕਿੰਨੇ ਦਿਨ ਦੇ ਦੇਖਦੇ ਹੋਣੇ ਤੁਸੀਂ?
ਹਾਂਜੀ, ਮੈਂ ਇੱਧਰੋਂ ਲੰਘਦੇ ਆ, ਕੋਈ ਜਨਤਾ ਲੰਘਦੀ ਆ ਜੀ, ਕੋਈ ਗਿਰ ਜਾਊਗਾ ਸੀਗਾ, ਚੱਲ ਮਿੱਟੀ ਪਾ ਦਿੰਦੇ ਆ, ਵਧੀਆ ਹੋਊਗਾ, ਹਰੇਕ ਨੂੰ ਲੰਘਣ ਨੂੰ ਵੀ ਵਧੀਆ ਸੌਖਾ ਰਹੂਗਾ।
ਹਾਂ, Okay okay.
ਹਾਂਜੀ।
ਇਹ ਫੇਰ ਕਿੰਨੇ ਦਿਨ ਦੇ ਸੋਚਦੇ ਹੋਣੇ ਪਹਿਲਾਂ ਜਾਂ ਕਿੱਦਾਂ?
ਨਹੀਂ, ਇਹ ਬਹੁਤ ਚਿਰ ਤੋਂ ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ। ਪਹਿਲਾਂ ਜੇ ਖੱਡੇ ਸੀਗੇ, ਪਹਿਲਾਂ ਵੀ ਬੰਦ ਕੀਤੇ ਆ।
ਤੁਸੀਂ ਕਿੱਥੇ ਪਹਿਲਾਂ ਬੰਦ?
ਮੈਂ ਹੀ ਬੰਦ ਕਰਦਾ ਰਿਹਾ ਖੱਡੇ ਆ, ਹੁਣ ਵੀ ਮੈਂ ਹੀ ਸੁੱਟਦਾ ਮਿੱਟੀ।
ਅੱਛਾ ਅੱਛਾ,
ਤੇਰਾ ਬੱਚੇ ਸਿੱਧੀ ਇੱਥੇ ਆ ਕੇ ਇਹਨਾਂ ਨੇ।
ਓਕੇ ਓਕੇ ਓਕੇ, ਅੱਛਾ। ਨਹੀਂ ਬਾਈ, ਫਿਰ ਕੋਈ ਪ੍ਰਸ਼ਾਸਨ ਦਾ ਇਹਦੇ 'ਚ ਹੱਥ ਹੈ ਨਹੀਂ
ਇਹਦੇ ਵਿੱਚ ਕਾਹਦਾ ਹੱਥ ਆ ਜੀ? ਕੋਈ ਨਹੀਂ ਦੇਖਦਾ। ਸੜਕਾਂ ਟੁੱਟੀਆਂ ਵਾ ਸਾਰੀਆਂ, ਇੱਧਰ ਵੀ ਟੁੱਟੀਆਂ ਵਾ, ਜਿੱਧਰ ਮਰਜ਼ੀ ਚੱਲੋ, ਟੋਏ ਟੱਪੇ ਸਾਰੇ। ਫੇਰ ਹੁਣ ਮਿੱਟੀ ਪਾ ਕੇ ਆਪਾਂ ਲੰਘਦਾ ਕਰਦੇ ਆ ਜੀ ਬੰਦਿਆਂ ਨੂੰ।
ਕਿ ਆ ਜਿੱਦਾਂ ਮਤਲਬ ਰੇੜੇ ਕਿੰਨੇ ਕੁ ਦੇ ਲੱਗ ਗਏ ਇੱਥੇ? ਦੋ ਲੱਗ ਗਏ, ਤਿੰਨ?
ਨਹੀਂ ਜੀ, ਤਿੰਨ ਰੇੜੇ ਚਾਰ ਰੇੜੇ ਲੱਗ ਜਾਣੇ ਆ ਜੀ।
ਇਹ ਕਿੱਥੋਂ ਲੈ ਕੇ ਆਂਦੀ ਮਿੱਟੀ ਫਿਰ?
ਇਹ ਅੱਧੇ ਪੱਟ ਕੇ ਲਿਆਂਦੇ ਜੀ, ਦੇਖ ਕੇ ਕਿਤੇ ਪਈ ਹੋਵੇ ਉੱਥੋਂ ਚੱਕ ਲਈ ਦੀ ਹੈ।
ਤੁਸੀਂ ਇਕੱਲੇ ਕਰਨ ਲੱਗੇ ਹੋ?
ਕੱਲੇ ਹੀ ਕੱਲੇ ਜੀ, ਕੱਲੇ।
ਬਹੁਤ ਵੱਡੀ ਸੇਵਾ ਬਾਈ ਜੀ ਇਹ।
ਮੈਂ ਸੇਵਾ ਜੀ ਦੇਖੋ, ਪ੍ਰਮਾਤਮਾ ਨੇ ਬਲ ਬਖਸ਼ਿਆ ਸੇਵਾ ਕਰਨ ਦਾ ਜੀ, ਸੇਵਾ ਕਰਦੇ ਆ ਜੀ।
ਇੱਥੇ ਲੰਘਦੇ ਲੋਕ ਬਹੁਤ ਪ੍ਰੋਬਲਮ ਦੇ ਵਿੱਚ ਪੈਂਦੇ ਆ ਨਾ।
ਬਹੁਤ ਪ੍ਰੋਬਲਮ ਹੈ ਆ। ਇੱਥੇ ਇੱਕ ਦੂਆ ਸੀਗਾ ਜੀ, ਆਹ ਅੱਛੀ ਸੀਗੀ, ਇਹਦੇ ਵਿੱਚ ਬੰਦੇ ਡਿੱਗੇ ਬਹੁਤ ਆ।
ਤੇ ਬੰਦੇ ਡਿੱਗੇ ਆ।
ਮੈਂ ਸੁਣਿਆ ਕਹਿੰਦੇ ਡਿੱਗੇ ਬਹੁਤ ਆ ਬੰਦੇ।
ਹਾਂਜੀ, ਡਿੱਗੇ ਬਹੁਤ ਆ, ਇਸ ਕਰਕੇ ਆ ਹੁਣ ਤੁਹਾਡੇ ਸਾਹਮਣੇ ਮਿੱਟੀ ਪਾਈ ਆ, ਬਰਾਬਰ ਕੀਤਾ, ਲੰਘਦੇ ਆ ਸਾਰੇ।
ਚਲੋ ਤੁਹਾਡਾ ਵੀ ਧੰਨਵਾਦ ਆ ਇਸ ਚੀਜ਼ ਲਈ।
Thank you ਜੀ, ਮਿਹਰਬਾਨੀ ਜੀ।
ਤੇ ਕੁਝ ਕਹਿਣਾ ਚਾਹੁੰਦੇ?
ਨਹੀਂ ਜੀ, ਕੁਛ ਨਹੀਂ ਕਹਿਣਾ ਚਾਹੁੰਦੇ, ਬਸ ਇਹੀ ਕਹਿਣਾ ਚਾਹੁੰਦਾ ਵੀ ਸੜਕਾਂ ਜਿਹੜੀਆਂ ਟੁੱਟੀਆਂ, ਮੈਂ ਇਹਦੇ ਵੱਲ ਗੌਰ ਕਰੋ ਥੋੜੀ ਜਿਹੀ, ਕੋਈ ਆਪਣੀ ਜਨਤਾ ਲੰਘਦੀ ਆ, ਹਰੇਕ ਬੰਦਾ ਲੰਘਦਾ, ਔਖਾ ਨਾ ਹੋਵੇ ਜੀ।
ਬਿਲਕੁਲ ਸਹੀ ਗੱਲ ਆ। ਬਾਈ ਹੁਣੀ ਬਹੁਤ ਵੱਡੀ ਸੇਵਾ ਕਰਨ ਲੱਗੇ ਹੋ। ਚੌਂਕ ਬਲਾਚੌਰ ਦੇ ਚੌਂਕ ਦੇ ਵਿੱਚ ਖੜੇ ਆਪਾਂ ਤੇ ਜਿਹੜੀ ਇਹ ਮਿੱਟੀ ਦੀ ਸੇਵਾ ਆ ਬਾਈ ਹੁਣੀ ਵੱਲੋਂ ਲੱਗੀ ਆ ਇਹ। ਤੇ ਕਹਿੰਦੇ ਦੋ ਤਿੰਨ ਰੇੜੇ ਲੱਗ ਗਏ ਆ। ਇੱਕ ਸਾਡੇ ਕੋਲ ਭਾਜੀ ਹੁਣੀ ਬੈਠੇ ਆ। ਭਾਜੀ, ਇੱਥੇ ਕਿੰਨੇ ਕੁ ਬੰਦੇ ਡਿੱਗ ਗਏ ਆ?
ਇੱਥੇ ਬਹੁਤ ਬੰਦੇ ਡਿੱਗੇ ਜੀ, ਬਹੁਤ। ਸਵੇਰੇ ਕੱਲ ਪਰਸੋਂ ਬੰਦੇ ਡਿੱਗਦੇ ਜਾਂਦੇ ਆ ਬਹੁਤ।
ਅੱਛਾ, ਇਹ ਭਾਜੀ ਹੁਣੀ ਸੇਵਾ ਕੀਤੀ ਅੱਜ ਨਾ।
ਇਹਨਾਂ ਨੇ ਗੱਜ ਕੀਤੀ ਵਿਚਾਰਿਆਂ ਨੇ। ਇਹ ਵਿਚਾਰੇ ਇਹ ਬਹੁਤ ਇੱਥੇ ਘਰ ਜਣੇ ਇੱਥੇ ਅੱਧਾ ਡਿੱਗੇ,
ਚਲੋ।
ਹਰੇਕ ਵਾਰੀ ਸੁੱਟਦੇ ਜੀ, ਹਰੇਕ ਵਾਰੀ ਬੰਦ ਕਰਦੇ ਆ, ਹਰੇਕ ਵਾਰੀ, ਬਹੁਤ ਵਾਰੀ ਬੰਦ ਕੀਤੇ ਅਸੀਂ ਟੋਏ,
ਕਿਸੇ ਜਣੇ ਡਿੱਗੇ ਸੀ ਕੱਲ।
ਅੱਛਾ, ਕਿੰਨੀ ਕੁ ਵਾਰੀ ਇਹ ਚੌਂਕ ਵਾਲਾ ਕਿੰਨੇ ਕੁ ਟੋਏ ਬੰਦ ਕਰ ਦਿੱਤੇ?
ਹਰੇਕ ਵਾਰੀ, ਬਹੁਤ ਬਹੁਤ ਵਾਰੀ ਬੰਦ ਕੀਤੇ ਆ ਜੀ। ਆਹੋ ਟੋਏ ਉਹ ਗਾਂ ਥਾਣੇ ਦੇ ਮੋਹਰੇ ਆ, ਉਹ ਬੰਦ ਕੀਤੇ ਆਏ, ਉਹ ਬੰਦ ਕਰਨੇ, ਦੇਖੋ ਕਿੰਨੇ ਟੋਏ ਆ, ਇਹ ਬੰਦ ਕਰਨੇ।
ਇਹ ਸਾਰੀ ਮਿੱਟੀ ਤੁਸੀਂ ਪਾਉਂਗੇ?
ਇਹ ਸਾਰੀ ਪਾਣੀ ਅਸੀਂ ਪਾਣੀ ਆ ਜੀ। ਹਾਂਜੀ, ਇੱਥੇ ਆਲ ਦੁਆਲੇ ਤੋਂ ਲਿਆ ਕੇ।
ਬਾਈ ਤੁਹਾਡਾ ਚਲੋ ਧੰਨਵਾਦ ਆ। ਚਲੋ ਹਨਾ, ਕੁਛ ਅੱਜ ਦੇ ਯੂਥ ਨੂੰ, ਅੱਜ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ, ਕੋਈ ਕਹਿਣਾ ਚਾਹੁੰਦੇ?
thank you ਜੀ, ਮਿਹਰਬਾਨੀ। ਬਸ ਮੈਸੇਜ ਇਹੀ ਦੇਣਾ ਚਾਹੁੰਦੇ ਕਿ ਆਪਣਾ ਪੰਜਾਬ ਵੱਲ ਦੇਖੋ, ਜਿਹੜੀਆਂ ਸੜਕਾਂ ਟੁੱਟੀਆਂ ਵਾ ਉਹਨਾਂ ਨੂੰ ਬਣਾਓ ਕਿ ਹਰੇਕ ਬੰਦਾ ਔਖਾ ਨਾ ਹੋਵੇ ਲੰਘਣ ਲਈ।
ਬਿਲਕੁਲ ਸਹੀ ਗੱਲ। ਸੋ ਸੇਵਾ ਆ ਬਾਬਾ ਜੀ ਵੀ ਹੱਥ ਖੜੇ ਕਰਕੇ ਕਹਿੰਦੇ ਸੇਵਾ ਬਹੁਤ ਵੱਡੀ ਆ। ਸੱਚੀ ਗੱਲ ਆ, ਸੇਵਾ ਬਹੁਤ ਵੱਡੀ ਆ। ਬਲਾਚੌਰ ਵਾਲੇ ਚੌਂਕ ਦੇ ਵਿੱਚ ਖੜੇ ਆ ਆਪਾਂ ਤੇ ਬਾਈ ਹੁਣੀ ਆ ਜਿਹੜੀ ਸੇਵਾ ਕਰਨ ਲੱਗੇ ਹੋ, ਇਹ ਛੋਟੀ ਗੱਲ ਨਹੀਂ, ਬਹੁਤ ਤਕੜੀ ਗੱਲ ਆ। ਸੋ ਐਦਾਂ ਦੇ ਜਿੱਦਾਂ ਤੁਹਾਨੂੰ ਵੀ ਕਿਤੇ ਟੋਏ ਦੇਖਦੇ ਆ ਤਾਂ ਤੁਸੀਂ ਵੀ ਸੇਵਾ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਸੇਵਾ ਚੱਲਦੀ ਪਈ ਆ ਜੀ। ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਬਲਾਚੌਰੀਆ, ਕੋਈ ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਔਖਾ ਹੋ ਜਾਂਦਾ ਜੀ।
ਹਾਂ, ਲੰਘਦੇ ਤਾਂ ਬਹੁਤ ਆ ਇੱਥੋਂ ਲੋਕ।
ਟੋਏ ਟੱਪੇ ਬਹੁਤ ਆ, ਬਹੁਤ ਲੰਘਦੇ ਇੱਥੇ, ਗਿਰਦੇ ਵੀ ਬਹੁਤ ਆ ਜੀ। ਆਹ ਦੇਖ ਲਓ, ਹੁਣ ਸਾਡੇ ਸਾਹਮਣੇ ਮਿੱਟੀ ਪਾਈ ਆ, ਹੁਣ ਕੋਈ ਗਿਰੂਗਾ ਨਹੀਂ।
ਬਿਲਕੁਲ ਸਹੀ ਗੱਲ ਆ।
ਠੀਕ ਹੈ ਜੀ।
ਇਹ ਸੋਚ ਆਪਣੇ ਕੋਲੋਂ ਏਦਾਂ ਹੀ ਪੈਦਾ ਕੀਤੀ ਆ ਮਤਲਬ ਮਿੱਟੀ ਪਾਣੀ ਆ ਜਾਂ ਕਿੱਦਾਂ?
ਆਪਣੇ ਕੋਲ ਪਹਿਲਾਂ ਤੋਂ ਸੋਚ ਇਹੀ ਰੱਖਿਆ, ਕਿਤੇ ਵੀ ਟੋਆ ਦੇਖਦਾ ਉਹਨੂੰ ਬੰਦ ਕਰੋ। ਠੀਕ ਹੈ ਜੀ।
ਚਲੋ ਵਧੀਆ ਗੱਲ ਹੈ ਜੀ, ਇਹ ਟੋਏ ਦੀ ਤੁਸੀਂ ਮੁਰੰਮਤ ਕੀਤੀ ਹੈ ਤਾਂ ਬਹੁਤ ਵਧੀਆ ਗੱਲ ਹੈ।
ਬਿਲਕੁਲ ਜੀ।